ਅ, ਸੰਗਤ ਜੀ, ਅਸੀਂ ਇਸ ਟਾਈਮ Atari ਵਾਹਗਾ ਬਾਰਡਰ ਜੋ ਰੋਡ ਆ ਔਰ ਇੱਥੋਂ ਡੇਢ ਕਿਲੋਮੀਟਰ ਅੱਗੇ ਜੋ ਵਾਹਗਾ ਸਰਹੱਦ ਆ, ਤੇ ਇਸ ਕੱਟ ਤੋਂ ਔਰ ਇਹਨੂੰ ਕਹਿ ਦਿੰਦੇ ਆ Atari ਬੱਸ ਸਟੈਂਡ ਆ ਜਿਹੜਾ ਇਹ, ਇੱਥੇ ਬੱਸਾਂ ਰੁਕਦੀਆਂ ਦੇਖਿਓ। ਤੇ ਇੱਥੋਂ ਆਪਾਂ ਅੰਦਰ ਨੂੰ ਮੁੜਨਾ, ਉਹ ਸਾਹਮਣੇ ਇੱਥੋਂ ਪੰਪ ਆਉਂਦਾ, ਪੰਪ ਤੋਂ ਉਰੇ ਉਰੇ ਉਹ ਭਾਰਤ ਪੈਟਰੋਲੀਅਮ ਆ, ਉਸ ਤੋਂ ਉਰੇ ਉਰੇ ਜਿਹੜਾ ਰਾਸਤਾ ਆਉਂਦਾ ਨਾ, ਇਹ ਜਾਂਦਾ ਪਿੰਡ ਡੰਡੇ ਮਹਾਰਾਜ ਦੇ ਇਤਿਹਾਸਿਕ ਸਥਾਨ ਨੂੰ। ਸੋ ਇਹ ਤੁਹਾਨੂੰ ਦਿਖਾਵਾਂਗੇ ਆਪਾਂ, ਦੇਖਿਓ ਆਹ ਰਸਤਾ ਜਾਂਦਾ ਜੀ। ਤੇ ਇੱਥੋਂ ਜ਼ਰੂਰ ਇਹ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਇਤਿਹਾਸਿਕ ਸਥਾਨ ਹੈ ਮਹਾਰਾਜ ਦਾ। ਔਰ ਇਹ ਰਸਤਾ ਜਾਂਦਾ ਜੀ, ਇਹ ਸਿੱਧਾ ਰਸਤਾ ਇੱਥੋਂ ਕਿਲੋਮੀਟਰ ਡੇਢ ਕਿਲੋਮੀਟਰ ਪਿੰਡ ਆ ਡੰਡੇ, ਪਿੰਡ ਡੰਡੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਜੀ ਪਿੰਡ ਆ ਸਾਹਮਣੇ ਤੁਹਾਨੂੰ ਦਿਖਾਵਾਂਗੇ, ਆਹ ਸਾਹਮਣੇ
ਕਰਮਾਂ ਦੇ ਮਾਰੇ ਤੇਰੇ
ਸਾਰਾ ਪਿੰਡ ਹੈ। ਇਹ ਬਾਹਰੋਂ ਬਾਹਰ ਪਿੰਡ, ਪਿੰਡ ਦੇ ਬਾਹਰੋਂ ਬਾਹਰ ਰਹਿ ਜਾਂਦਾ ਜੀ।
ਕਰਮਾਂ ਦੇ ਮਾਰੇ ਤੇਰੇ
ਆਹੋ ਦਰਬਾਰ ਸਾਹਿਬ।
ਕਰਮਾਂ ਦੇ ਮਾਰੇ
ਉੱਧਰ।